ਦੁਨੀਆ ਭਰ ਵਿੱਚ ਵਸਦੇ ਪੰਜਾਬੀ ਸਿੱਖ ਭੈਣ ਭਰਾ, ਮਾਵਾਂ, ਬਜ਼ੁਰਗ, ਬੱਚੇ ਅਤੇ ਨੌਜਵਾਨਾਂ ਨੂੰ ਮੇਰੇ ਵੱਲੋਂ ਪਿਆਰ ਸਤਿਕਾਰ ਭਰੀ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਇਲਾਵਾ ਸਿੱਖਾਂ ਦੇ ਹਮਾਇਤੀ ਭਾਈਚਾਰੇ, ਉਹਨਾਂ ਦੇ ਸਮੂਹ ਭੈਣਾਂ ਭਰਾਵਾਂ ਨੂੰ ਵੀ ਮੇਰੇ ਵੱਲੋਂ ਦੁਆ ਸਲਾਮ। ਕੱਲ੍ਹ ਐਂਗਸ ਸਕਾਟ ਖਾਲਿਸਤਾਨ ਕੌਕਸ ਫਾਊਂਡੇਸ਼ਨ ਦੇ ਡਾਇਰੈਕਟਰ ਟਰੈਂਟ ਫਰੈਂਕ ਨੂੰ ਆਪਣੇ ਚੈਨਲ ਦੇ ਉੱਤੇ ਇੰਟਰਵਿਊ ਕਰ ਰਹੇ ਸਨ। ਉਹਨਾਂ ਨੇ ਕਈ ਸਵਾਲ ਕੀਤੇ, ਖਾਸ ਕਰਕੇ ਏਸ਼ੀਆ ਨਾਲ ਸੰਬੰਧਿਤ ਮਸਲਿਆਂ ਦੇ ਉੱਤੇ ਗੱਲਬਾਤ ਹੋਈ। ਉੱਥੇ ਦੀਆਂ ਸਮੱਸਿਆਵਾਂ ਨੂੰ ਨਜਿੱਠਣ ਲਈ ਉਹਨਾਂ ਦੇ ਵਿਚਾਰ ਜਾਣਨੇ ਚਾਹੇ। ਐਂਗਸ ਸਕਾਟ ਦਾ ਆਖਰੀ ਸਵਾਲ ਖਾਲਿਸਤਾਨ ਨਾਲ ਸੰਬੰਧਿਤ ਸੀ, ਜਿਸ ਦੇ ਜਵਾਬ ਦੇ ਵਿੱਚ ਟਰੈਂਟ ਫਰੈਂਕ ਜੀ ਨੇ ਗੱਲ ਸ਼ੁਰੂ ਕੀਤੀ। ਉਹਨਾਂ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਜਦੋਂ ਭਾਰਤ ਅਤੇ ਪਾਕਿਸਤਾਨ ਦੀ ਵੰਡ ਹੋਈ ਤਾਂ ਸਿੱਖ ਲੋਕਾਂ ਨਾਲ ਇੱਕ ਧੋਖਾ ਕੀਤਾ ਗਿਆ ਸੀ। ਇਸ ਗੱਲ ਦੇ ਉੱਤੇ ਮੈਨੂੰ ਪੂਰੀ ਤਰ੍ਹਾਂ ਵਿਸ਼ਵਾਸ ਹੈ ਕਿ ਆਜ਼ਾਦ ਖਾਲਿਸਤਾਨ ਵਤਨ ਦੀ ਸਥਾਪਨਾ ਨਾ ਸਿਰਫ ਮਨੁੱਖੀ ਨਿਆਂ ਦੇ ਹਿੱਤ ਵਿੱਚ ਹੋਵੇਗੀ, ਸਗੋਂ ਇਸ ਖਿੱਤੇ ਖੇਤਰ ਦੇ ਵਿੱਚ ਮੁਕੰਮਲ ਸ਼ਾਂਤੀ ਲਿਆਉਣ ਵਿੱਚ ਮਦਦ ਕਰਨ ਲਈ ਇੱਕ ਸਾਧਨ ਵੀ ਹੋਵੇਗਾ। ਟਰੈਂਟ ਫਰੈਂਕ ਨੇ ਆਪਣੀ ਗੱਲ ਨੂੰ ਜਾਰੀ ਰੱਖਦਿਆਂ ਇਹ ਵੀ ਕਿਹਾ ਕਿ ਜਿਵੇਂ ਹੋਰ ਬੁਨਿਆਦੀ ਮਸਲਿਆਂ ਨਾਲ ਕਿਵੇਂ ਨਜਿੱਠਣਾ ਹੈ, you know the differences that create the need for a separation, ਭਾਵ ਕਿ ਕਿਸੇ ਦੇਸ਼ ਵਿੱਚ ਹੁੰਦੇ ਵਿਤਕਰੇ ਦੂਸਰੀ ਧਿਰ ਨੂੰ ਵੱਖਰੇ ਹੋਣ ਲਈ ਮਜਬੂਰ ਕਰਦੇ ਨੇ, ਉਹਨਾਂ ਦਾ ਵੱਖਰੇ ਹੋਣਾ ਉਹਨਾਂ ਦੀ ਲੋੜ ਬਣ ਜਾਂਦਾ ਹੈ। ਜਿਵੇਂ ਸਾਡੇ ਕਈ ਨੌਜਵਾਨ ਅਕਸਰ ਇਹ ਆਖ ਦਿੰਦੇ ਹਨ, ਖਾਲਿਸਤਾਨ ਜ਼ਰੂਰੀ ਹੈ, ਇਹ ਸਾਡੀ ਮਜਬੂਰੀ ਹੈ। ਬਸ ਉਹ ਇਸੇ ਗੱਲ ਨੂੰ ਹੀ ਟਰੈਂਟ ਫਰੈਂਕ ਨੇ ਆਪਣੇ ਸ਼ਬਦਾਂ ਦੇ ਵਿੱਚ ਉਹਨੇ ਆਪਣਾ ਇਜ਼ਹਾਰ ਕੀਤਾ। ਉਹਨਾਂ ਅੱਗੇ ਜਾ ਕੇ ਇਹ ਵੀ ਕਿਹਾ, ਜੇ ਖਾਲਿਸਤਾਨ ਸਥਾਪਿਤ ਹੁੰਦਾ ਹੈ ਤਾਂ ਤੁਸੀਂ ਜਾਣਦੇ ਹੋ ਕਿ ਸਿੱਖ ਧਰਮ ਵਿੱਚ ਸਾਰੇ ਧਰਮਾਂ ਦਾ ਅਤੇ ਹਰੇਕ ਭਾਈਚਾਰੇ ਦਾ ਸਤਿਕਾਰ ਕਰਨ ਦਾ ਇੱਕ ਸਿੱਖ ਦ੍ਰਿਸ਼ਟੀਕੋਣ ਹੈ। ਭਾਵ ਕਿ ਸਿੱਖ ਵਿਚਾਰਧਾਰਾ ਦੇ ਅੰਦਰ ਮਨੁੱਖਤਾ ਦੀ ਬਰਾਬਰੀ ਦੀ ਗੱਲ ਉਹਨਾਂ ਨੇ ਦੱਸੀ। ਟਰੈਂਟ ਸਾਹਿਬ ਨੇ ਆਪਣੀ ਗੱਲ ਨੂੰ ਜਾਰੀ ਰੱਖਦਿਆਂ ਇਹ ਵੀ ਕਿਹਾ ਕਿ ਸਿੱਖ ਲੋਕਾਂ ਦੀ ਧਾਰਮਿਕ ਆਜ਼ਾਦੀ ਪ੍ਰਤੀ ਵਚਨਬੱਧਤਾ ਹੈ ਤੇ ਮੈਨੂੰ ਲੱਗਦਾ ਹੈ ਕਿ ਉਹ ਸੱਚਮੁੱਚ ਇੱਕ ਭਾਰਤ ਅਤੇ ਪਾਕਿਸਤਾਨ ਦੇ ਦਰਮਿਆਨ ਇੱਕ ਜ਼ਬਰਦਸਤ ਬਫਰ ਸਟੇਟ ਬਣ ਸਕਦੇ ਹਨ। ਬਫਰ ਤੋਂ ਭਾਵ ਹੁੰਦਾ ਹੈ ਕੋਈ ਇੱਕ ਅਜਿਹੀ ਧਿਰ ਜੋ ਦੋ ਧਿਰਾਂ ਨੂੰ ਆਪਸ ਵਿੱਚ ਟਕਰਾਉਣ ਤੋਂ ਬਚਾਉਂਦੀ ਹੋਵੇ। ਜਿਵੇਂ ਰੇਲ ਗੱਡੀ ਦਾ ਇੱਕ ਡੱਬਾ ਜਦ ਦੂਸਰੇ ਡੱਬੇ ਨੂੰ ਕਿਤੇ ਧੱਕਦਾ ਤਾਂ ਉਹਨਾਂ ਦੇ ਦਰਮਿਆਨ ਦੋ ਸਪਰਿੰਗ ਲੱਗੇ ਹੁੰਦੇ ਹਨ, ਉਹਨਾਂ ਨੂੰ ਵੀ ਬਫਰ ਕਹਿ ਦਿੰਦੇ ਹਾਂ। ਉਹ ਝਟਕਾ ਲੱਗਣ ਤੋਂ ਬਚਾਉਂਦੇ ਨੇ। ਟਰੈਂਟ ਨੇ ਇੱਕ ਹੋਰ ਮਹੱਤਵਪੂਰਨ ਗੱਲ ਕਰਦਿਆਂ ਕਿਹਾ, ਸ਼ਾਇਦ ਦੁਨੀਆ ਇੱਕ ਦੂਜੇ ਦੀ ਧਾਰਮਿਕ ਆਜ਼ਾਦੀ ਨੂੰ ਮਾਨਤਾ ਦੇਣ ਦੀ ਮਹੱਤਤਾ ਨੂੰ ਪਛਾਣ ਲਵੇਗੀ। Maybe the world would recognize the importance of recognizing the religious freedom of one another. Trent ਸਾਹਿਬ ਦਾ ਇਸ਼ਾਰਾ ਸਿੱਖ ਅਤੇ ਸਿੱਖ ਵਿਚਾਰਧਾਰਾ ਵੱਲ ਸੀ ਕਿ ਜਦ ਸਿੱਖਾਂ ਨੂੰ ਜਾਂ ਸਿੱਖ ਦੇਸ਼ ਨੂੰ ਜਦੋਂ ਕਿਤੇ ਮਾਨਤਾ ਜਾਂ ਰੈਕੋਗਨਾਈਜੇਸ਼ਨ ਮਿਲੇਗੀ ਤਾਂ ਇਹਨਾਂ ਦੇ ਕੋਲੋਂ ਅਗਾਂਹ ਦੂਸਰੇ ਦੇਸ਼ਾਂ ਨੂੰ, ਦੂਸਰੇ ਭਾਈਚਾਰਿਆਂ ਨੂੰ ਧਾਰਮਿਕ ਆਜ਼ਾਦੀ ਕੀ ਹੁੰਦੀ ਹੈ ਉਸ ਦੀ ਪਛਾਣ ਕਰਨ ਵਾਸਤੇ ਸਿੱਖਾਂ ਕੋਲੋਂ ਸਿੱਖਣ ਦਾ ਮੌਕਾ ਵੀ ਮਿਲੇਗਾ। ਮੈਂ ਇਸ ਨੂੰ ਦੂਸਰੇ ਸ਼ਬਦਾਂ ਵਿੱਚ ਦੱਸ ਰਿਹਾ ਤਾਂ ਕਿ ਗੱਲ ਦੇ ਉੱਤੇ ਸਾਰੀ ਪਕੜ ਬਣ ਜਾਵੇ। ਸ਼ਬਦਾਂ ਦੇ ਵਿੱਚ ਬਹੁਤ ਕੁਝ ਲੁਕਿਆ ਹੁੰਦਾ ਹੈ। ਸ਼ਬਦ ਕਿਵੇਂ ਬੋਲੇ ਗਏ, ਕਿਵੇਂ ਇਹਦੀ ਵਾਕ ਬਣਤਰ ਬਣੀ, ਉਹਦੇ ਵਿੱਚੋਂ ਇਹਦੀਆਂ ਵਿਆਖਿਆਵਾਂ ਨਿਕਲਦੀਆਂ। ਇਸ ਤੋਂ ਅੱਗੇ ਟਰੈਂਟ ਨੇ ਇਹ ਗੱਲ ਕਹੀ, ਅਸੀਂ ਅਸਲ ਸਹਿਣਸ਼ੀਲਤਾ ਦਾ ਦਿਖਾਵਾ ਨਹੀਂ ਕਰ ਰਹੇ। ਅਸੀਂ ਤੋਂ ਭਾਵ ਸੀ ਅਮਰੀਕਾ, ਭਾਵ ਕਿ ਅਮਰੀਕਾ ਦੇ ਵਿੱਚ ਜਿਹੜੀ ਟਰੂ ਟੋਲਰੈਂਸ ਆ, ਅਸਲ ਸਹਿਣਸ਼ੀਲਤਾ ਜਿਹੜੀ, ਉਹਦਾ ਅਸੀਂ ਵਿਖਾਵਾ ਨਹੀਂ ਕਰ ਰਹੇ, ਕੋਈ ਪ੍ਰੋਟੈਂਡ ਨਹੀਂ ਕਰ ਰਹੇ। ਉਸ ਦਾ ਇਸ਼ਾਰਾ ਉਹਨਾਂ ਦੇਸ਼ਾਂ ਵੱਲ ਸੀ ਜੋ ਆਪਣੇ ਆਪ ਨੂੰ ਜਮਹੂਰੀ ਤੇ ਲੋਕਤੰਤਰਤਾ ਕਹਿੰਦੇ ਨੇ, ਪਰ ਦੂਸਰੇ ਦੇ ਸਿਰ ਦੇ ਉੱਤੇ ਦਸਤਾਰ ਨੂੰ ਬਰਦਾਸ਼ਤ ਨਹੀਂ ਕਰਦੇ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਬਰਦਾਸ਼ਤ ਨਹੀਂ ਕਰਦੇ। ਕਹਿਣ ਨੂੰ ਨਾ ਮਾਤਰ ਪ੍ਰੋਟੈਂਡ ਕਰਦੇ ਨੇ ਕਿ ਅਸੀਂ ਬੜਾ ਵੱਡਾ ਲੋਕਤੰਤਰ ਹੈ। ਉਸ ਨੇ ਅਮਰੀਕਾ ਵਿਚਲੀ ਧਾਰਮਿਕ ਆਜ਼ਾਦੀ ਅਤੇ ਗੱਲ ਕਰਨ ਦੇ ਹੱਕ ਨੂੰ ਸਿੱਖ ਵਿਚਾਰਧਾਰਾ ਨਾਲ ਜੋੜਦਿਆਂ ਅੱਗੇ ਇਸ ਤਰੀਕੇ ਕਿਹਾ, ਮੈਂ ਫਿਰ ਤੁਹਾਨੂੰ ਪੰਜਾਬੀ 'ਚ ਦੱਸ ਦਿੰਦਾ। ਮੈਨੂੰ ਲੱਗਦਾ ਹੈ ਕਿ ਖਾਲਸਤਾਨ ਦੇਸ਼ ਇਸੇ ਸੰਕਲਪ 'ਤੇ ਬਣਿਆ ਜੋ ਸਾਰਿਆਂ ਲਈ ਸ਼ਾਂਤੀ ਅਤੇ ਸਾਰਿਆਂ ਦੀ ਆਜ਼ਾਦੀ ਨੂੰ ਸਮਰਪਿਤ ਹੈ। ਮੈਂ ਇਸ ਗੱਲ ਨੂੰ ਹੋਰ ਵੀ ਜ਼ਿਆਦਾ ਖੋਲ੍ਹਣਾ ਚਾਹੁੰਦਾ। ਉਸ ਦਾ ਕਹਿਣਾ ਹੈ ਕਿ ਅਮਰੀਕਾ ਸੰਯੁਕਤ ਦੇਸ਼ ਦੀ ਜਿਹੜੀ ਲੋਕ ਨੀਤੀ ਹੈ ਤੇ ਮਨੁੱਖੀ ਆਜ਼ਾਦੀ ਹੈ, ਬੋਲਣ ਦਾ ਹੱਕ ਹੈ, ਧਾਰਮਿਕ ਆਜ਼ਾਦੀ ਨੂੰ ਸਿੱਖਾਂ ਦੀ ਮਨੁੱਖਤਾ ਪ੍ਰਤੀ ਵਿਚਾਰਧਾਰਾ ਨੂੰ ਅਮਰੀਕਾ ਦੀ ਨੀਤੀ ਨਾਲੋਂ ਜੋੜ ਕੇ ਦੇਖਦੇ ਆ। ਟਰੈਂਟ ਦਾ ਕਹਿਣਾ ਹੈ ਕਿ ਜੋ ਸਿੱਖਾਂ ਦੇ ਕੋਲ ਹੈ, ਇਹੀ ਅੱਜ ਅਮਰੀਕਾ ਦੇ ਕੋਲ ਹੈ। ਭਾਵ ਕਿ ਅਮਰੀਕਾ ਦੇ ਵਿੱਚ ਵੀ ਬੋਲਣ ਦੀ ਆਜ਼ਾਦੀ ਹੈ, ਸਿੱਖ ਧਰਮ ਵਿੱਚ ਵੀ ਬੋਲਣ ਦੀ ਆਜ਼ਾਦੀ ਹੈ। ਅਮਰੀਕਾ ਵਿੱਚ ਵੀ ਦੂਸਰੇ ਧਰਮਾਂ ਦਾ ਸਤਿਕਾਰ ਹੈ ਤੇ ਸਿੱਖ ਵਿਚਾਰਧਾਰਾ ਦੇ ਵਿੱਚ ਵੀ ਦੂਸਰੇ ਧਰਮਾਂ ਦਾ ਬਰਾਬਰ ਦਾ ਸਤਿਕਾਰ ਹੈ। ਫਿਰ ਉਸਨੇ ਇਹ ਵੀ ਕਿਹਾ ਸੀ ਕਿ ਐਸੀ ਵਿਚਾਰਧਾਰਾ ਵਾਲਾ ਕੋਈ ਵੀ ਐਸਾ ਦੇਸ਼ ਹੋਵੇ ਜੋ ਗੁਲਾਮ ਹੋਵੇ, ਅਸੀਂ ਉਹਨਾਂ ਸਾਰਿਆਂ ਦੀ ਆਜ਼ਾਦੀ ਦੀ ਹਮਾਇਤ ਕਰਦੇ ਹਾਂ। ਉਸ ਦੀਆਂ ਆਖਰੀ ਲਾਈਨਾਂ ਬੜੀਆਂ ਮਹੱਤਵਪੂਰਨ ਜਦ ਉਹਨੇ ਗੱਲ ਸਮਾਪਤ ਕੀਤੀ ਸੀ। ਉਸਨੇ ਕਿਹਾ, ਜੀਓ ਅਤੇ ਜਿਊਣ ਦਿਓ ਤਾਂ ਕਿ ਦੂਸਰਾ ਵੀ ਆਪਣੀ ਜ਼ਿੰਦਗੀ ਜਿਊਣ ਦੇ ਢੰਗ ਤਰੀਕੇ ਆਪਣੇ ਤਰੀਕੇ ਨਾਲ ਅਪਣਾ ਸਕੇ ਅਤੇ ਇਹੋ ਹੀ ਜ਼ਿੰਦਗੀ ਦਾ ਸਭ ਤੋਂ ਵੱਡਾ ਚਮਤਕਾਰ ਹੈ। ਪਰ ਭਾਰਤ ਅੰਦਰਲੇ ਚਮਤਕਾਰ ਤਾਂ ਦੇਖਣ ਵਾਲੇ ਨੇ। ਇਹ ਗਰੀਬਾਂ ਨੂੰ, ਜਿਨ੍ਹਾਂ ਨੂੰ ਇਹ ਅਛੂਤ ਦੱਸਦੇ ਨੇ, ਉਹਨਾਂ ਨੂੰ ਜੁੱਤੀ ਦੇ ਵਿੱਚ ਪਿਸ਼ਾਬ ਕਰਕੇ ਪਿਲਾਉਂਦੇ ਆ। ਪਰ ਇਸ ਧਰਤੀ ਤੋਂ ਹਜ਼ਾਰਾਂ ਮੀਲ ਦੂਰ ਬੈਠਾ ਗੋਰਾ ਸਿੱਖ ਧਰਮ ਨੂੰ ਪੜ੍ਹ ਕੇ ਸਾਰੀ ਗੱਲ ਸਮਝ ਗਿਆ, ਪਰ ਇਹ ਸਿੱਖਾਂ ਦੇ ਮੁੱਢ ਬਹਿ ਕੇ ਇਹ ਗੱਲ ਸਮਝ ਨਹੀਂ ਸਕੇ। ਸ਼ਾਇਦ ਕਿੰਨੀ ਮਹੱਤਵਪੂਰਨ ਗੱਲ ਹੈ ਕਿ ਹਿੰਦੂ ਅੰਨ੍ਹਾ ਤੁਰਕੂ ਕਾਣਾ। ਐਵੇਂ ਨਹੀਂ ਗੁਰੂ ਸਾਹਿਬ ਨੇ ਇਹ ਸ਼ਬਦ ਗੁਰਬਾਣੀ ਦੇ ਵਿੱਚ ਬਾਬਾ ਨਾਮਦੇਵ ਜੀ ਦਾ ਦਰਜ ਕੀਤਾ। ਅਸੀਂ ਉਸ ਗੁਰੂ ਦੇ ਬਲਿਹਾਰੇ ਜਾਂਦੇ ਹਾਂ ਜਿਸ ਨੇ ਸਾਡੀ ਝੋਲੀ ਦੇ ਵਿੱਚ ਏਡੀ ਵੱਡੀ ਵਿਸ਼ਾਲਤਾ ਭਰੀ ਵਿਚਾਰਧਾਰਾ ਦੇ ਕੇ ਸਾਨੂੰ ਨਵਾਜਿਆ। ਸਮੁੱਚੇ ਸੰਸਾਰਕ ਭਾਈਚਾਰੇ ਨੂੰ ਅਸਮਾਨ ਵਾਂਗ ਖੁੱਲ੍ਹੀਆਂ ਬਾਹਾਂ ਵਿੱਚ ਸਤਿਗੁਰਾਂ ਨੇ ਆਪਣੀ ਹਿੱਕ ਨਾਲ ਲਾਇਆ। ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ। ਟਰੈਂਟ ਫਰੈਂਕ ਆਪਣੇ ਅਮਰੀਕਾ ਦੀ ਨੀਤੀ ਉੱਤੇ ਮਾਣ ਤੇ ਫਖਰ ਮਹਿਸੂਸ ਕਰਦਾ ਹੈ ਕਿ ਅਸੀਂ ਮਨੁੱਖੀ ਆਜ਼ਾਦੀ ਨੂੰ ਪਹਿਲ ਦਿੰਦੇ ਹਾਂ। ਸਾਨੂੰ ਵੀ ਇਸ ਗੱਲ ਉੱਤੇ ਮਾਣ ਹੋਣਾ ਚਾਹੀਦਾ ਹੈ ਕਿ ਸਿੱਖੀ ਵਿਚਾਰਧਾਰਾ ਵਿੱਚ ਮਨੁੱਖੀ ਆਜ਼ਾਦੀ, ਭਾਈਚਾਰਕ ਸਾਂਝ ਅਤੇ ਬਰਾਬਰਤਾ ਨੂੰ ਪਹਿਲ ਹੈ। ਉਸ ਦੀ ਸ਼ੁਰੂਆਤੀ ਜਿਹੜੀ ਇੰਟਰਵਿਊ ਸੀ, ਉਹਦੇ ਨਾਲ ਮੈਂ ਵਿੱਚੋਂ ਵਿੱਚੋਂ ਕੁਝ ਇੱਕ ਦੋ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਗੱਲ ਦੀ ਅਸਲ ਸ਼ੁਰੂਆਤ ਦੱਖਣੀ ਏਸ਼ੀਆ ਦੇ ਵਿੱਚ ਤੇ ਪੂਰਬੀ ਏਸ਼ੀਆ ਦੇ ਵਿੱਚ ਜਿਹੜੀਆਂ ਸਮੱਸਿਆਵਾਂ, ਉਹਨਾਂ ਦੇ ਨਾਲ ਸੰਬੰਧਿਤ ਗੱਲ ਛਿੜੀ ਸੀ। ਤਾਂ ਟਰੈਂਟ ਸਾਹਿਬ ਹੋਣਾਂ ਨੇ ਇਹ ਨਤੀਜਾ ਕੱਢਿਆ, ਸੰਸਾਰ ਸਾਹਮਣੇ ਇੱਕ ਸੋਲੂਸ਼ਨ ਰੱਖਿਆ ਕਿ ਜੇ ਖਾਲਸਤਾਨ ਦੀ ਸਥਾਪਤੀ ਹੁੰਦੀ ਹੈ ਤਾਂ ਇਸ ਖਿੱਤੇ ਦੇ ਵਿੱਚ ਸ਼ਾਂਤੀ ਸਥਾਪਿਤ ਹੋਵੇਗੀ। ਉਸ ਦੀ ਵਜ੍ਹਾ ਕੀ ਹੈ? ਸਾਡੇ ਸਿਰਹਾਣੇ ਦੇ ਉੱਤੇ ਇੱਕ ਬੰਨੇ ਚੀਨ ਖੜ੍ਹਾ ਹੈ, ਜੋ ਤਾਕਤ ਪੱਖੋਂ, ਆਰਥਿਕ ਤਾਕਤ ਪੱਖੋਂ ਮਜ਼ਬੂਤ ਹੈ, ਪਰ ਉਹ ਕਮਿਊਨਿਸਟ ਹੈ, ਉਹ ਮਨੁੱਖੀ ਬਰਾਬਰਤਾ ਦਾ ਹਾਮੀ ਨਹੀਂ, ਉੱਥੇ ਧਾਰਮਿਕ ਆਜ਼ਾਦੀ ਕੋਈ ਨਹੀਂ। ਚੀਨ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਕਈ ਲੱਖ ਮੁਸਲਮਾਨ ਮਾਰ ਦਿੱਤੇ ਨੇ ਜਿਹਦੀ ਖਬਰ ਤੱਕ ਬਾਹਰ ਨਹੀਂ ਆਈ। ਉੱਥੇ ਦੀਆਂ ਚੰਗੀਆਂ ਭਲੀਆਂ ਨਵੀਆਂ ਨਕੋਰ ਲਿਸ਼ਕਦੀਆਂ ਮਸਜਿਦਾਂ ਉਹਨੇ ਢਾਹ ਕੇ ਮਲੀਆਮੇਟ ਕਰ ਦਿੱਤੀਆਂ। ਇਹ ਦੇਸ਼ ਦੇ ਲੋਕ ਤੇ ਇੱਥੇ ਦੀ ਸਰਕਾਰ ਇੰਨੀ ਨਿਰਦਈ ਹੈ ਕਿ ਇਹ ਤੇ ਜਿਉਂਦੇ ਕੀੜੇ ਮਕੌੜਿਆਂ ਨੂੰ ਤੇਲ ਦੇ ਵਿੱਚ ਤਲ ਕੇ ਜਦੋਂ ਤੜਫਦੇ ਨੇ, ਬੜੇ ਖੁਸ਼ ਹੁੰਦੇ ਨੇ ਦੇਖ ਕੇ, ਉਸੇ ਵੇਲੇ ਫੂਕ ਮਾਰ ਕੇ ਠੰਡਾ ਕਰਕੇ ਖਾ ਜਾਂਦੇ ਨੇ ਇਹ। ਤੇ ਇਹਨਾਂ ਦੇ ਗੁਆਂਢ ਵਿੱਚ ਬੈਠਾ ਹਿੰਦੁਤਵਾ, ਇਹ ਵੀ ਦੂਸਰਿਆਂ ਦੇ ਗਲਾਂ 'ਚ ਟਾਇਰ ਪਾ ਕੇ ਤੜਫਦਾ ਦੇਖ ਕੇ ਉਸ ਨੂੰ ਕਹਿੰਦੇ ਨੇ ਨੱਚ ਰਿਹਾ। ਇਹੋ ਹਾਲ ਮਿਆਂਮਾਰ ਦੇ ਵਿੱਚ ਹੈ, ਜਿਸ ਦਾ ਪੁਰਾਣਾ ਨਾਂ ਬਰਮਾ ਹੁੰਦਾ ਸੀ। ਉਹਨਾਂ ਨੇ ਵੀ, ਔਰ ਰੋਹਿੰਗੀਆ ਮੁਸਲਮਾਨ ਹੈ, ਉਹਨਾਂ ਦੇ ਬੱਚੇ ਛੋਟੇ ਛੋਟੇ 2-2 ਸਾਲ ਦੇ ਤੰਦੂਰ ਦੇ ਉੱਤੇ ਰੱਖ ਕੇ ਭੁੰਨ ਛੱਡੇ, ਬੜੇ ਤੜਫਾ ਤੜਫਾ ਕੇ ਮਾਰਿਆ। ਉਹ ਵਿਚਾਰਿਆਂ ਨੇ ਬੰਗਲਾਦੇਸ਼ ਦੇ ਵਿੱਚ ਪਨਾਹ ਲਈ ਹੈ। ਵਿਚਾਰਧਾਰਕ ਤੌਰ ਤੇ ਇਹ ਜਿਹੜੇ 3, 4, 5 ਦੇਸ਼ ਹੈ, ਇਹਨਾਂ ਦੀ ਨਸਲ ਇੱਕੋ ਹੀ ਹੈ। ਇਹ ਬੜਾ ਦੁੱਖ, ਦੂਸਰੇ ਨੂੰ ਦੁੱਖ ਦੇਖ ਕੇ ਬੜਾ ਖੁਸ਼ ਹੁੰਦੇ ਨੇ। ਇਹਨਾਂ ਦੇ ਉਲਟ ਜਿੱਥੇ ਅਮਰੀਕਾ ਦੀ ਸੋਚ ਹੈ, ਜਿੱਥੇ ਅਮਰੀਕਾ ਦੀ ਨੀਤੀ ਹੈ, ਜਿੱਥੇ ਅਮਰੀਕਾ ਦੇ ਵਿੱਚ ਦੂਜੇ ਭਾਈਚਾਰਿਆਂ ਨੂੰ ਆਜ਼ਾਦੀ ਹੈ, ਯੂਰਪ ਅੰਦਰ ਵੀ ਕੁਝ ਦੇਸ਼ ਹਨ ਜਿੱਥੇ ਇਸ ਤਰ੍ਹਾਂ ਦੀਆਂ ਆਜ਼ਾਦੀਆਂ ਹੈਗੀਆਂ। ਪਰ ਜਦ ਅਸੀਂ ਸਿੱਖੀ ਵਿਚਾਰਧਾਰਾ ਨੂੰ ਗੁਰਬਾਣੀ ਦੇ ਰਾਹੀਂ ਇਸ ਦਾ ਅਧਿਐਨ ਕਰਦੇ ਹਾਂ, ਤਾਂ ਦੁਨੀਆ ਦੀ ਸ਼੍ਰੋਮਣੀ ਸ਼ਾਂਤੀ ਨੂੰ, ਸਮੁੱਚੇ ਅਮਨ ਨੂੰ, ਮਨੁੱਖਤਾ ਨੂੰ ਚੰਗੇ ਕਰਨ ਵਾਸਤੇ ਜਿੱਥੇ ਗੁਰਬਾਣੀ ਪ੍ਰੇਰਣਾ ਦਿੰਦੀ ਹੈ, ਉੱਥੇ ਦੂਸਰਿਆਂ ਨਾਲ ਮਿਲ ਬੈਠ ਕੇ ਰਹਿਣ ਦੇ ਵਿੱਚ ਯਕੀਨ ਰੱਖਦੀ ਹੈ। ਦੂਸਰਿਆਂ ਨੂੰ ਵੀ ਬੇਗਾਨਾ ਨਹੀਂ ਸਮਝਦੀ। ਨਾ ਕੋ ਬੈਰੀ ਨਾਹਿ ਬੇਗਾਨਾ, ਸਗਲ ਸੰਗ ਹਮ ਕੋ ਬਣਿਆਈ। ਸਤਿਗੁਰ ਕਹਿੰਦੇ ਨੇ ਸਾਡੀ ਤਾਂ ਭਾਈ ਸਾਰਿਆਂ ਦੇ ਨਾਲ ਹੀ ਬਣਦੀ ਹੈ, ਸਾਡਾ ਕਿਸੇ ਨਾਲ ਕੋਈ ਵਿਗਾੜ ਨਹੀਂ, ਸਾਰੇ ਹੀ ਮੇਰੇ ਨੇ ਤੇ ਸਾਰੇ ਹੀ ਸਾਡੇ ਨੇ। ਹੁਣ ਇਹੋ ਜਿਹੇ ਲੋਕਾਂ ਦੀ ਦੂਸਰਿਆਂ ਨੂੰ ਲੁੱਟ ਕੇ ਮਾਰ ਖਾਣ ਵਾਲੇ ਹਿੰਦੁਤਵਾ ਨਾਲ ਕਿਵੇਂ ਸਾਂਝ ਰਹਿ ਸਕਦੀ ਹੈ? ਇਹ ਤਾਂ ਸੱਭਿਅਕ ਵਿਰੋਧ ਹੈ, ਇਹ ਤਾਂ ਦੋ ਸੱਭਿਅਤਾਵਾਂ, ਦੋ ਸਿਵਲਾਈਜੇਸ਼ਨ ਦਾ ਆਪਸ ਵਿੱਚ ਕਲੈਸ਼ ਹੈ, ਵਿਰੋਧ ਹੈ। ਜੇ ਹੁਣ ਸਾਨੂੰ ਕੋਈ ਧੱਕੇ ਨਾਲ ਹੀ ਹਿੰਦੂ ਸਿੱਖ ਭਾਈ ਭਾਈ ਸਾਡੇ ਬਦੋ ਬਦੀ ਮੂੰਹ 'ਚ ਪਾਈ ਜਾਵੇ ਨਾ, ਮੈਂ ਉਹਨਾਂ ਨੂੰ ਪਰਸਨਲੀ ਨਿੱਜੀ ਤੌਰ ਦੇ ਉੱਤੇ ਆਪਣਾ ਪ੍ਰਸ਼ਨ ਕਰਦਾ, ਉਹ ਟਿੱਪਣੀ 'ਚ ਮੈਨੂੰ ਜਵਾਬ ਦੇ ਸਕਦਾ। ਜੇ ਹਿੰਦੂ ਸਿੱਖ ਭਾਈ ਭਾਈ ਹੈ, ਫਿਰ ਹਿੰਦੂ ਸਿੱਖਾਂ ਵਾਸਤੇ ਬੋਲਦੇ ਕਿਉਂ ਨਹੀਂ? ਫਿਰ ਹਿੰਦੂਆਂ ਵੱਲੋਂ ਸਿਰਫ ਵਿਤਕਰਾ ਹੀ ਨਹੀਂ, ਸਾਡੀ ਕਤਲੋਗਾਰਤ ਕਿਉਂ ਸ਼ੁਰੂ ਕੀਤੀ ਹੈ? ਸਿਰਫ ਕਤਲੋਗਾਰਤ ਨਹੀਂ, ਸਾਨੂੰ punjab ਦੇ ਵਿੱਚੋਂ ਉਖਾੜਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਸਿਰਫ ਉਖਾੜਨ ਦੀਆਂ ਕੋਸ਼ਿਸ਼ਾਂ ਨਹੀਂ ਹੋ ਰਹੀਆਂ, ਉਸ ਜ਼ਮੀਨ ਨੂੰ ਪਲੀਤ ਕੀਤਾ ਜਾ ਰਿਹਾ ਹੈ, ਪਾਣੀ 'ਚ ਜ਼ਹਿਰ ਘੋਲੀ ਜਾ ਰਹੀ ਹੈ, ਮਿੱਟੀ ਦੇ ਵਿੱਚ ਜ਼ਹਿਰ ਘੋਲੀ ਜਾ ਰਹੀ ਹੈ ਕਿ ਇੱਥੇ ਲੰਬਾ ਸਮਾਂ ਸਿੱਖ ਰਹਿ ਹੀ ਨਾ ਸਕਣ। ਪਰ punjab ਦਾ ਦੁਸ਼ਮਣ, ਸਿੱਖਾਂ ਦਾ ਦੁਸ਼ਮਣ ਇਹ ਗੱਲ ਨਹੀਂ ਜਾਣਦਾ। ਸਿੱਖ ਜੇ ਕਿਤੇ ਜ਼ਹਿਰ ਤੇ ਵੀ ਬਹਿ ਗਿਆ ਤੇ ਜ਼ਹਿਰ ਨੇ ਵੀ ਅੰਮ੍ਰਿਤ ਬਣ ਜਾਣਾ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਇਹ ਐਵੇਂ ਥੋੜ੍ਹੀ ਲਿਖ ਛੱਡਿਆ, ਇਹਦੇ ਅਰਥ ਬੜੇ ਡੂੰਘੇ ਨੇ। ਸਤਿਗੁਰੂ ਤੇ ਸਿੱਖ ਦੇ ਵਿੱਚ ਫਰਕ ਹੀ ਕੋਈ ਨਹੀਂ ਹੈਗਾ। ਜਿਨ ਹਰ ਜਪਿਆ ਸੋ ਹਰ ਹੋਏ। ਜਿਸ ਨੇ ਪਰਮੇਸ਼ਰ ਦੀ ਬੰਦਗੀ ਕੀਤੀ ਉਹ ਤਾਂ ਖੁਦ ਪਰਮੇਸ਼ਰ ਹੋ ਗਿਆ। ਤੇ ਜਿਨ੍ਹਾਂ ਸਿੱਖਾਂ ਨੇ ਬੰਦਗੀ ਕਰਨੀ ਹੈ ਉਹ ਜ਼ਹਿਰ ਦੇ ਉੱਤੇ ਵੀ ਪੈਰ ਧਰ ਦੇਣਗੇ ਤਾਂ ਅੰਮ੍ਰਿਤ ਬਣ ਜਾਏਗਾ। ਤੇ ਇਸ ਦੇ ਉਲਟ ਜੇ ਕੋਈ ਚੰਡਾਲ ਚੌਂਕੜੀ ਦਾ ਬੰਦਾ ਆਣ ਕੇ ਅੰਮ੍ਰਿਤ ਦੇ ਉੱਤੇ ਕਿਤੇ ਪੈਰ ਰੱਖ ਦੇਗਾ ਤਾਂ ਅੰਮ੍ਰਿਤ ਜ਼ਹਿਰ ਬਣ ਜਾਣਾ। ਤੇ ਇਹਨਾਂ ਨੇ ਅੰਮ੍ਰਿਤ ਦੇ ਉੱਤੇ ਪੈਰ ਰੱਖਣ ਦੀ ਕੋਈ ਘੱਟ ਨਹੀਂ ਕੀਤੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗਲੀਆਂ ਰੂੜੀਆਂ ਤੇ ਰੋਲਣਾ ਕੀ ਹੈ? ਗੁਰਦੁਆਰੇ ਢਾਉਣੇ, ਗੁਰਦੁਆਰਿਆਂ ਤੇ ਟੈਂਕ ਤੋਪਾਂ ਚਾੜ੍ਹ ਦੇਣੇ ਕੀ ਨੇ? ਨਿਰਦੋਸ਼ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਮਾਰਨਾ, ਘਰੋਂ ਬਾਹਰ ਜਾਂਦਿਆਂ ਨੂੰ ਚੁੱਕ ਕੇ ਮਾਰ ਕੇ ਗਾਇਬ ਕਰਕੇ ਤੇ ਆਪਣੀਆਂ ਫੀਤੀਆਂ ਵੱਡੀਆਂ ਕਰ ਲੈਣੀਆਂ, ਅਣਪਛਾਤਾ ਕਹਿ ਕੇ ਖੱਬੇ ਸੱਜੇ ਮਾਰ ਦੇਣਾ, ਸਾੜ ਦੇਣਾ, ਰੋੜ੍ਹ ਦੇਣਾ।
ਕੀ ਖਿਆਲ ਹੈ ਕਿ ਇਹ ਕਿਤੇ ਸਦਾ ਇੱਦਾਂ ਚੱਲਣਾ? ਸੱਜਣੋ, ਹੁਣ ਨਹੀਂ ਚੱਲਣ ਦਿੰਦੇ ਅਸੀਂ। ਸਿੱਖ ਕੌਮ ਨੇ ਬੜੀ ਜੱਦੋ-ਜਹਿਦ ਕਰਕੇ ਇਸ ਮੁਲਕ ਦੇ ਰੱਸੇ ਪੈੜੇ ਵੱਟੇ ਹੋਏ ਨੇ। ਬਹੁਤ ਜਲਦੀ ਇਹਨਾਂ ਦੇ ਗਲਾਂ ਦੇ ਵਿੱਚ ਪੈਣ ਵਾਲੇ ਨੇ। ਉਹ ਦਿਨ ਦੂਰ ਨਹੀਂ ਜਿਸ ਦਿਨ ਇੱਕ ਆਲਾ ਦਰਜੇ ਦੀ ਫੌਜ ਤੇ ਆਲਾ ਦਰਜੇ ਦੇ ਹਥਿਆਰ, ਤੋਪਾਂ, ਟੈਂਕ, ਮਿਜ਼ਾਈਲਾਂ, ਸਭ ਕੁਝ ਖਾਲਸੇ ਦੀ ਆਪਣੀ ਪ੍ਰਾਪਰਟੀ ਹੋਵੇਗਾ। ਫਿਰ ਅਸੀਂ ਸੰਸਾਰ ਨੂੰ ਦੱਸਾਂਗੇ ਅੱਤਵਾਦੀ ਕੀ ਹੁੰਦਾ ਹੈ। ਅਸੀਂ ਅੱਤਵਾਦੀ ਦੀਆਂ ਨਵੀਆਂ ਵਿਆਖਿਆਵਾਂ ਸੰਸਾਰ ਦੇ ਸਾਹਮਣੇ ਆਪਣੀ ਯੂਨੀਵਰਸਿਟੀਆਂ ਦੇ ਵਿੱਚੋਂ ਪੇਸ਼ ਕਰਾਂਗੇ। ਇਹ ਭਾਰਤੀ ਦਲਾਲ ਕੀ ਸਮਝਦੇ ਨੇ, ਸਿੱਖਾਂ ਨੇ ਇਤਿਹਾਸ ਵਿੱਚ ਘੱਟਾ ਛਾਣਿਆ? ਇੱਕ ਖੁਦ ਜਰਾਇਮ ਪੇਸ਼ਾ ਲੋਕ ਕਿਸੇ ਦੂਸਰੇ ਸ਼ਾਂਤਮਈ ਭਾਈਚਾਰੇ ਤੇ ਕੌਮ ਨੂੰ ਜਰਾਇਮ ਪੇਸ਼ਾ ਕਹਿ ਦੇਣਗੇ ਤਾਂ ਉਹ ਜਰਾਇਮ ਪੇਸ਼ਾ ਹੋ ਜਾਣਗੇ? ਸਿੱਖਾਂ ਨੂੰ ਜਰਾਇਮ ਪੇਸ਼ਾ ਕਿਹਾ ਹੀ ਇਸੇ ਲਈ ਸੀ ਤਾਂ ਕਿ ਅਸੀਂ ਸੰਤ ਜਾਪਣ ਲੱਗ ਜਾਈਏ ਦੂਸਰਿਆਂ ਨੂੰ। ਇੱਕ ਠੱਗ, ਇੱਕ ਚੋਰ, ਇੱਕ ਲੁਟੇਰਾ, ਇੱਕ ਕਾਤਲ, ਇੱਕ ਨਿਰਦਈ ਕਿਸੇ ਸੰਤ ਨੂੰ ਅੱਤਵਾਦੀ ਕਹਿ ਕੇ ਕੀ ਉਹ ਖੁਦ ਸੰਤ ਬਣ ਜਾਏਗਾ? ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੇ ਹਿੰਦ ਦੀ ਚਾਦਰ ਬਣ ਕੇ ਚਾਦਰ ਦੇ ਕੇ ਤੁਹਾਡੇ ਤੇ ਪਰਦੇ ਪਾਏ ਸੀ ਨਾ, ਉਸ ਚਾਦਰ ਨੂੰ ਘੜੀਸ ਕੇ ਅਸੀਂ ਹੁਣ ਲਾਹਵਾਂਗੇ ਤੁਹਾਡੇ ਤੋਂ ਤੇ ਦੁਨੀਆ ਵਿੱਚ ਤੁਹਾਨੂੰ ਨੰਗਾ ਕਰਾਂਗੇ ਕਿ ਤੁਸੀਂ ਕੌਣ ਲੋਕ ਹੋ। ਤੁਸੀਂ ਨਨਕਾਣਾ ਸਾਹਿਬ ਦੇ ਉੱਤੇ ਡਰੋਨ ਸਿੱਟ ਕੇ ਸਾਬਤ ਕਰ ਦਿੱਤਾ ਕਿ ਤੁਸੀਂ ਉਹੀ ਹੋ ਜਿਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੀ ਬਾਣੀ 'ਚ ਕਿਹਾ, "ਸਵਾਨ ਪੂਛ ਜਿਉ ਹੋਏ ਨਾ ਸੂਧੋ।" ਇਸ ਨੂੰ ਪੰਜਾਬੀ 'ਚ ਕਹਿੰਦੇ ਕੁੱਤੇ ਦੀ ਪੂਛ 12 ਸਾਲ ਵੰਝਲੀ 'ਚ ਵਿਛਾ ਛੱਡੀ, ਜਦੋਂ ਕੱਢੀ ਫਿਰ ਵਿੰਗੀ ਦੀ ਵਿੰਗੀ। ਸਵਾਨ ਕੁੱਤੇ ਨੂੰ ਕਹਿੰਦੇ ਨੇ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, "ਸਵਾਨ ਪੂਛ ਜਿਉ ਹੋਏ ਨਾ ਸੀਧੋ", ਜਿਵੇਂ ਕਿ ਕਹਿੰਦੇ ਕੁੱਤੇ ਦੀ ਪੂਛ ਵਿੰਗੀ ਦੀ ਵਿੰਗੀ ਰਹਿੰਦੀ ਹੈ। ਮੈਨੂੰ ਨਹੀਂ ਪਤਾ ਕਿ ਅਮਰੀਕਾ ਨੇ ਜੰਗਬੰਦੀ ਕਿਉਂ ਕਰਵਾਈ ਹੈ, ਪਰ ਮੇਰੇ ਜ਼ਿਹਨ ਦੇ ਵਿੱਚ, ਮੇਰੇ ਸਾਹਾਂ ਦੇ ਵਿੱਚ ਘੁਲੇ ਹੋਏ ਅਹਿਸਾਸਾਂ ਦੇ ਵਿੱਚ ਜੋ ਮਹਿਸੂਸ ਹੋਇਆ, ਮੈਂ ਸੱਚਮੁੱਚ ਤੁਹਾਡੇ ਸਾਹਮਣੇ ਬਿਆਨ ਕਰਨਾ ਚਾਹੁੰਦਾ। ਅਮਰੀਕਾ ਇਹ ਗੱਲ ਜਾਣ ਗਿਆ ਸੀ ਕਿ ਇਹਨਾਂ ਨੇ punjab ਨੂੰ ਉਜਾੜ ਦੇਣਾ ਹੈ ਲੜਾਈ 'ਚ। ਉਸ ਨੇ punjab ਨੂੰ ਬਚਾਉਣ ਵਾਸਤੇ ਇਸ ਲੜਾਈ ਨੂੰ ਸ਼ਾਇਦ ਬੰਦ ਕਰਾਇਆ, ਕਿਉਂਕਿ ਜਦੋਂ ਟਰੈਂਟ ਫਰੈਂਕ ਵਰਗੇ ਬੰਦੇ ਕਹਿ ਰਹੇ ਨੇ ਕਿ ਪੂਰੇ ਏਸ਼ੀਆ ਦੇ ਵਿੱਚ ਖਤਰਾ ਪੈਦਾ ਹੋਇਆ, ਚੀਨ ਅਤੇ ਕੋਰੀਆ ਜਿਹੜੇ ਨੇ ਹੱਥ ਵਿੱਚ 24 ਘੰਟੇ ਅੱਗ ਦੀਆਂ ਬੱਤੀਆਂ ਫੜੀ ਫਿਰਦੇ ਨੇ। ਮੈਂ ਕਿਸੇ ਦਿਨ ਇੱਕ ਕਿਸ਼ਤ ਆਪਣੇ ਐਟਮ ਦੇ ਉੱਤੇ ਵੀ ਪਾਵਾਂਗੇ, ਐਟਮ ਬੰਬ ਹੁੰਦੇ ਕੀ ਨੇ, ਇਹਨਾਂ ਦੀ ਸੰਸਾਰ ਵਿੱਚ ਗਿਣਤੀ ਇਸ ਵੇਲੇ ਕਿੰਨੀ ਹੈ ਤੇ ਸੰਸਾਰ ਨੂੰ ਖਤਮ ਕਰਨ ਵਾਸਤੇ ਕੁੱਲ ਬੰਬ ਕਿੰਨੇ ਚਾਹੀਦੇ ਆ। ਪੂਰੇ ਸੰਸਾਰ ਦੇ ਉੱਤੇ ਹਜ਼ਾਰਾਂ ਦੀ ਤਾਦਾਦ ਵਿੱਚ ਇਹ ਬੰਬ ਬਣ ਚੁੱਕੇ ਨੇ। ਇਹਨਾਂ ਨੂੰ ਚੱਲਣ ਤੋਂ ਜੇ ਕੋਈ ਰੋਕ ਸਕਦਾ ਨਾ, ਤਾਂ ਸਿਰਫ ਸਿੱਖ ਹੀ ਰੋਕ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਹੀ ਰੋਕ ਸਕਦੀ ਹੈ। ਇਸੇ ਲਈ ਅਮਰੀਕਾ ਨੇ ਇਹ ਫੈਸਲਾ ਲਿਆ ਆਪਣੇ ਨਿਊ ਵਰਲਡ ਦੇ ਵਿੱਚ ਕਿ ਉਹ ਸਿੱਖਾਂ ਦਾ ਇੱਕ ਦੇਸ਼ ਖੜ੍ਹਾ ਕਰਨਾ ਚਾਹੁੰਦੇ ਹਨ। ਖੜ੍ਹਾ ਉਹ ਨਹੀਂ ਕਰਨਾ ਚਾਹੁੰਦਾ, ਇਸ ਪਿੱਛੇ ਗੁਰੂ ਸਾਹਿਬ ਦਾ ਹੁਕਮ ਹੈ। ਸਿੱਖਾਂ ਦੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ, ਸਿੱਖਾਂ ਦੇ ਖਾਲਸਾ ਰਾਜ ਦੀ ਨੀਂਹ ਵਿੱਚ ਧਰੇ ਹੋਏ ਹਜ਼ਾਰਾਂ ਕਰੋੜਾਂ ਸਿਰ, ਸਿੱਖਾਂ ਵੱਲੋਂ ਵਗਾਈਆਂ ਹੋਈਆਂ ਖੂਨ ਦੀਆਂ ਨਦੀਆਂ, ਇਹ ਉਹਨਾਂ ਦਾ ਫਲ ਹੈ। ਇਹ ਅਹਿਸਾਨ ਹੈ ਤਾਂ ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਅਹਿਸਾਨ ਹੋਵੇਗਾ ਸਾਡੇ ਤੇ। ਲੇਕਿਨ ਫਿਰ ਵੀ ਅਸੀਂ ਅਮਰੀਕਾ ਦੇ ਅਹਿਸਾਨਮੰਦ ਰਵਾਂਗੇ। ਅਸੀਂ ਅਹਿਸਾਨ ਫਰਾਮੋਸ਼ ਨਹੀਂ। ਸਾਡਾ ਹਮੇਸ਼ਾ ਨੇਕੀ ਕਰਨ ਵਾਲਿਆਂ ਅੱਗੇ ਸਿਰ ਝੁਕਦਾ ਹੈ। ਉਮੀਦ ਹੈ ਇਸ ਧਰਤੀ ਦੇ ਉੱਤੇ ਬਹੁਤ ਜਲਦੀ ਖਾਲਸਾ ਰਾਜ ਦੀ ਸਥਾਪਤੀ ਹੋਵੇਗੀ। ਹੋ ਸਕਦਾ ਇਸ ਦਾ ਐਲਾਨ ਕੱਲ੍ਹ ਨੂੰ ਹੀ ਹੋ ਜਾਵੇ। ਆਪਣਾ ਖਿਆਲ ਰੱਖਣਾ, ਚੜ੍ਹਦੀ ਕਲਾ 'ਚ ਰਹੋ। ਆਪਾਂ ਮਿਲਦੇ ਹਾਂ ਕੱਲ੍ਹ ਨੂੰ ਖਾਲਿਸਤਾਨ ਦੇ ਵਿੱਚ। ਸਾਡੀ ਅਗਲੀ ਮੁਲਾਕਾਤ ਹੋਏਗੀ ਖਾਲਿਸਤਾਨ ਦੇ ਵਿੱਚ। ਕੱਲ੍ਹ ਨੂੰ ਚੜ੍ਹਨ ਵਾਲਾ ਸੂਰਜ ਖਾਲਿਸਤਾਨ ਵਿੱਚ ਚੜ੍ਹੇਗਾ। ਇਹਨਾਂ ਹੀ ਵਿਚਾਰਾਂ ਨਾਲ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।